ਬੱਤੀ ਦਿਨ ਹੋ ਗਏ ਦੇਸੀ ਚੂਚਿਆਂ ਨੂੰ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਹੁਣ ਇਹਨਾਂ ਨੇ ਨਵੀਂ ਖੁੱਲ੍ਹੀ ਜਗ੍ਹਾ ਨੂੰ ਵੀ ਪੂਰੀ ਤਰ੍ਹਾਂ ਅਪਣਾ ਲਿਆ ਹੈ। ਪਹਿਲੇ ਦੋ ਦਿਨ ਇਹ ਇਕੱਠੇ ਇਕੱਠੇ ਰਹਿੰਦੇ ਸਨ, ਪਰ ਅੱਜ ਇਹ ਸਾਰੀ ਥਾਂ 'ਤੇ ਆਜ਼ਾਦੀ ਨਾਲ ਘੁੰਮ ਰਹੇ ਨੇ। ਇਹ ਸਾਫ਼ ਦਿਖ ਰਿਹਾ ਹੈ ਕਿ ਇਹਨਾਂ ਨੂੰ ਨਵੀਂ ਜਗ੍ਹਾ ਪਸੰਦ ਆ ਰਹੀ ਹੈ। ਹਵਾਦਾਰ ਮਾਹੌਲ ਮਹਿਸੂਸ ਕਰਕੇ ਗਰਮੀ ਤੋਂ ਵੀ ਕਾਫੀ ਰਾਹਤ ਮਿਲ ਰਹੀ ਹੈ। ਸਿਹਤ ਵੀ ਠੀਕ ਚੱਲ ਰਹੀ ਹੈ, ਖੁਰਾਕ ਤੇ ਪਾਣੀ ਵਾਧੂ ਮਿਲ ਰਿਹਾ ਹੈ ਤੇ ਅਸੀਂ ਵੀ ਹਰ ਪਲ ਆਪਣੀ ਤਰਫੋਂ ਪੂਰੀ ਦੇਖਭਾਲ ਕਰ ਰਹੇ ਹਾਂ। ਤੁਸੀਂ ਜਿਵੇਂ ਸਾਥ ਦੇ ਰਹੇ ਹੋ, ਉਹ ਸਾਡੀ ਹੌਸਲੇ ਦੀ ਸਭ ਤੋਂ ਵੱਡੀ ਤਾਕਤ ਹੈ। ਕੱਲ੍ਹ ਫਿਰ ਮਿਲਦੇ ਹਾਂ ਨਵੇਂ ਦਿਨ ਨਾਲ, ਨਵੇਂ ਪੜਾਅ ਨਾਲ। ਧੰਨਵਾਦ ਜੀ।